ਕਰਦਾ ਹੈ, ਪ੍ਰਮਾਤਮਾ ਦੇ ਨਾਲ, ਗੁਰੂ ਦੇ ਨਾਲ ਪ੍ਰੇਮ ਕਰ ਰਹੇ ਹੈ, ਤੇ ਗੁਰਦੇਵ ਕਹਿਣਗੇ ਫਿਰ ਇਹ ਲੇਖਿਆਂ ਜੋਖਿਆਂ ਦੇ ਵਿੱਚ ਤੇ ਨਾ ਨਾ ਪੈ। ਅਸੀਂ ਗੁਰੂ ਸਾਹਿਬ ਨੂੰ ਕਹਿੰਦੇ, ਮਾਲਕ ਜੀ ਤੁਹਾਡੇ ਨਾਲ ਸਾਡਾ ਪ੍ਰੇਮ ਹੈ, ਘਰ ਵਿੱਚ ਪੁੱਤ ਦਾ ਵਿਆਹ ਹੈ, ਕਾਰਡ ਦੇ ਕੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਮਠਿਆਈ ਦਾ ਡੱਬਾ ਦੇ ਕੇ ਜਾਂਦੇ ਹਾਂ ਕਿ ਮਾਲਕ ਜੀ ਮੈਂ ਪ੍ਰੇਮ ਕਰਦਾ ਤੇ ਤੁਹਾਨੂੰ ਮੈਂ ਆਪਣੇ ਘਰ 'ਚ ਆਉਣ ਵਾਸਤੇ ਇੱਕ ਨਿਯੋਤਾ ਦੇ ਕੇ ਜਾ ਰਿਹਾ, ਤੁਸੀਂ ਆਓਗੇ ਮੇਰੇ ਘਰ? ਮਾਲਕ ਆ ਜਾਂਦੇ ਨੇ, ਅਸੀਂ ਆਪਣਾ ਪ੍ਰੇਮ ਨਿਭਾਇਆ। ਫਿਰ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਮਾਲਕ ਨੂੰ ਘਰ ਬੁਲਾ ਕੇ, ਗੁਰੂ ਜੀ ਤੁਹਾਨੂੰ ਮੈਂ ਆਪਣੇ ਘਰ ਬੁਲਾ ਲਿਆ, ਹੁਣ ਮੈਨੂੰ ਆਹ ਚੀਜ਼ ਦਿਓਗੇ? ਆਉਂਦੇ ਸਾਨੂੰ ਘਰ 'ਚ ਖੁਸ਼ੀਆਂ ਆਉਣਗੀਆਂ। ਫਿਰ ਸੁੱਖਣਾ, ਇੱਕ ਨਾਲ ਹੋਰ ਬੇਨਤੀ ਆਪ ਜੀ ਨਾਲ ਕਰਦੇ ਹਾਂ, ਇਹ ਸੁੱਖਣਾ ਸ਼ਬਦ ਸਾਡੇ ਵਿੱਚ ਨਹੀਂ ਹੈ, ਸਿੱਖ ਵਾਸਤੇ ਸੁੱਖਣਾ ਸ਼ਬਦ ਹੈ ਹੀ ਨਹੀਂ ਨਾ। ਵੇਖੋ ਵੇਖੀ ਅਸੀਂ ਆਪਣੇ ਅਸੀਂ ਆਪਣੇ ਇਸ ਸਿੱਖੀ ਦੇ ਸਿਧਾਂਤ ਵਿੱਚ ਸੁੱਖਣਾ ਸ਼ਬਦ ਲੈ ਕੇ ਵਾੜ ਦਿੱਤਾ ਕਿ ਗੁਰੂ ਕੋਲ ਸੁੱਖ ਕੇ ਆਹ ਚੀਜ਼ ਮਿਲੇਗੀ। ਉਹ ਲੋਕ ਸਨ ਜਿਹੜੇ ਇਹ ਚੀਜ਼ਾਂ ਦੇ ਨਾਲ ਸ਼ਰਤਾਂ ਲਾ ਲਾ ਕੇ ਰੱਬ ਨੂੰ ਮਨਾਉਂਦੇ ਸਨ, ਕਦੇ ਭੁੱਖੇ ਰਹਿ ਕੇ ਰੱਬ ਨੂੰ ਮਨਾਉਣਾ, ਕਿ ਰੱਬ ਨੂੰ ਇੱਕ ਡਰ ਜਿਹਾ ਪੈਦਾ ਹੋ ਜਾਏ ਕਿ ਜੇ ਭੁੱਖਾ ਰਹਿ ਗਿਆ, ਜੇ ਇਹਨੂੰ ਕੁਝ ਹੋ ਗਿਆ ਤੇ ਮੇਰੇ ਹੱਥਾਂ ਦੇ ਉੱਤੇ ਪੈ ਜਾਣਾ ਇਹਨੇ ਆ ਕੇ ਕਿ ਰੱਬ ਨੇ ਕੀਤਾ। ਉਹ ਲੋਕ ਸਨ ਜਿਨ੍ਹਾਂ ਨੇ ਭੁੱਖੇ ਰਹਿ ਕੇ ਰੱਬ ਨੂੰ ਮਨਾਉਣਾ, ਨੰਗੇ ਪੈਰੀ ਚੱਲ ਕੇ ਰੱਬ ਨੂੰ ਮਨਾਉਣਾ, ਸਰੀਰ ਨੂੰ ਕਸ਼ਟ ਦੇ ਕੇ ਰੱਬ ਨੂੰ ਮਨਾਉਣਾ। ਉਹ ਲੋਕ ਸਨ ਜਿਹੜੇ ਫਿਰ ਸੁੱਖਦੇ ਸਨ ਕਿ ਮੈਂ ਆਹ ਚੀਜ਼ ਕੀਤੀ ਹੈ ਕਿ ਹੁਣ ਇਹਦੇ ਵੰਡੇ ਪਰਮਾਤਮਾ ਤੂੰ ਮੈਨੂੰ ਕੀ ਦੇਗਾ, ਜੱਗ ਕਰਾਉਣੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ, ਅਸਲ ਦੇ ਵਿੱਚ ਜਿਹੜੀ ਗੁਰਬਾਣੀ ਦਾ ਪਾਠ ਸਵੇਰੇ ਆਸਾ ਦੀ ਵਾਰ ਦੀ ਬਾਣੀ ਦੇ ਕਿਤੇ ਅਰਥਾਂ ਨੂੰ ਅਸੀਂ ਵਿਚਾਰ ਕੇ ਦੇਖ ਲਈਏ ਨਾ, ਪਹਿਲੀ ਗੱਲ ਤੇ ਆਸਾ ਦੀ ਵਾਰ ਦੀ ਬਾਣੀ ਬੜੇ ਸੁਖੈਲੇ ਸ਼ਬਦਾਂ ਵਿੱਚ ਹੈ। ਬੰਦਾ ਇਮਾਨਦਾਰੀ ਨਾਲ ਪੜ੍ਹੇ, ਆਪਣੇ ਆਪ ਅਰਥ ਜਿਹੜੇ ਹਨ ਦਿਮਾਗ ਦੇ ਵਿੱਚ ਆਸੇ ਦੇ ਠਾਹ ਦੇਣੇ ਵੱਜਦੇ ਨੇ ਕਿ ਅਸਾ ਇੰਨੇ ਸੌਖੇ ਅਰਥ ਨੇ ਗੁਰਬਾਣੀ ਦੇ। ਆਸਾ ਦੀ ਵਾਰ ਦੀ ਬਾਣੀ ਦੇ ਅੰਦਰ ਮਾਲਕ ਕਿਰਪਾ ਕਰਨ ਲੱਗੇ। ਪਹਿਲੀ ਗੱਲ ਤੇ ਜਦੋਂ ਆਸਾ ਦੀ ਵਾਰ ਦੀ ਬਾਣੀ ਦੇ ਪਾਠ ਹੋ ਰਹੇ ਹੁੰਦੇ ਨੇ, ਗੁਰਦੁਆਰਾ ਸਾਹਿਬ 'ਚ ਕੀਰਤਨ ਹੋ ਰਹੇ ਹੁੰਦੇ ਨੇ, ਉਦੋਂ ਅੱਧਿਓਂ ਵੱਧ ਸਿੱਖ ਕੌਮ ਜਿਹੜੀ ਆ ਉਹ ਕੰਬਲਾਂ ਵਿੱਚ ਪਈ ਹੁੰਦੀ ਹੈ, ਸੁੱਤੀ ਹੁੰਦੀ ਹੈ ਕੌਮ ਸਾਡੀ। ਤੇ ਗੁਰੂ ਇਕੱਲਾ ਹੈ ਜੋ ਗੁਰਦੁਆਰਾ ਸਾਹਿਬ ਪ੍ਰਕਾਸ਼ ਹੋ ਕੇ ਸਿੱਖਾਂ ਨੂੰ ਉਪਦੇਸ਼ ਕਰ ਰਿਹਾ ਹੁੰਦਾ ਹੈ। ਕਿਸੇ ਵੱਡੇ ਸੈਮੀਨਾਰ ਹਾਲ ਦੇ ਵਿੱਚ ਕੋਈ ਚੀਫ ਗੈਸਟ ਆਉਣਾ ਹੋਏ, ਉਹਨੇ ਲੈਕਚਰ ਕਰਨਾ ਹੋਏ ਤੇ ਸੁਣਨ ਵਾਲੇ ਅੱਗੇ ਕੁਝ ਨਾ ਹੋਣ, ਯਾਦ ਰੱਖਣਾ ਉਸ ਵੱਡੇ ਚੀਫ ਗੈਸਟ ਦੀ ਫਿਰ ਇੱਕ ਤੋਹੀਨ ਹੁੰਦੀ ਹੈ।
ਪੜ੍ਹਦੇ ਤਾਂ ਅਸੀਂ ਬੜਾ ਕਿ ਮਾਲਕ ਜੀ ਤੁਸੀਂ ਸ਼ਿਰ ਸਿਰ ਸ਼ਾਹਾਂ ਦੇ ਸ਼ਾਹ ਹੋ, ਤੁਹਾਡੇ ਵਾਸਤੇ ਕੀਮਤੀ ਰੁਮਾਲਾ ਭੇਟ ਕਰਾਂਗਾ, ਤੁਹਾਡੇ ਵਾਸਤੇ ਕੀਮਤੀ ਝੂਮਰ ਦਵਾਂਗਾ, ਕੀਮਤੀ ਦੁਸ਼ਾਲੇ ਤੁਹਾਨੂੰ ਦਿਆਂਗਾ। ਤੇ ਜਦੋਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਪਾਠ ਉੱਚੀ ਉੱਚੀ ਗੁਰਦੁਆਰਾ ਸਾਹਿਬ 'ਚ ਹੋ ਰਹੇ ਹੁੰਦੇ ਨੇ, ਉਦੋਂ ਕੌਮ ਜਿਹੜੀ ਹੈ ਉਹ ਸੁੱਤੀ ਪਈ ਹੁੰਦੀ ਹੈ। ਤੇ ਮਾਲਕ ਸਵੇਰੇ ਆਸਾ ਦੀ ਵਾਰ ਦੀ ਬਾਣੀ 'ਚ ਕਿਰਪਾ ਕਰਕੇ ਸਮਝਾਉਣ ਲੱਗੇ, ਮਾਲਕ ਆਖਣ ਲੱਗੇ ਯਾਦ ਰੱਖੀ ਉਹ ਆਸ਼ਿਕ ਨਹੀਂ ਹੁੰਦਾ ਜਿਹੜਾ ਲੇਖਿਆਂ ਜੋਖਿਆਂ ਵਿੱਚ ਪੈਂਦਾ ਹੈ। ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਉਹ ਪਿਆਰ ਥੋੜ੍ਹੀ ਹੈ, ਪ੍ਰੇਮ ਥੋੜ੍ਹੀ ਹੈ। ਸੁੱਖਣਾ ਸ਼ਬਦ ਸਾਡਾ ਹੈ ਨਹੀਂ ਸੀ। ਸੁੱਖ ਕੇ ਚੀਰ ਮਾਲਕ ਦੇ ਕੋਲ ਲੈਣੀ, ਮਤਲਬ ਲੇਖੇ ਜੋਖੇ 'ਚ ਪੈ ਗਿਆ। ਜੇ ਮੰਨ ਲਓ ਸੁੱਖਣਾ ਨਾ ਪੂਰੀ ਹੋਏ, ਫਿਰ ਇਹਦਾ ਮਤਲਬ ਕਿ ਪਰਮਾਤਮਾ ਦੀ ਹੋਂਦ ਨੂੰ ਹੁਣ ਖਤਰਾ ਹੈ ਕਿ ਹੁਣ ਪਰਮਾਤਮਾ ਕਹੇਗਾ ਹੁਣ ਮੈਂ ਤੇ ਇਹਦੀ ਪੂਰੀ ਨਹੀਂ ਕੀਤੀ, ਹੁਣ ਭਾਵੇਂ ਮੈਨੂੰ ਇਹ ਜਪਣਾ ਛੱਡ ਦੇ, ਮੈਨੂੰ ਧਿਆਉਣਾ ਛੱਡ ਦੇ। ਦੂਸਰੀ ਗੱਲ ਹੋਰ, ਅਸੀਂ ਕਹਿੰਦੇ ਹਾਂ ਨਾ ਗੁਰੂ ਸਾਹਿਬ ਦੇ ਅੱਗੇ ਜੈ ਕਰ ਦਿਓ, ਜੈ ਕਰ ਦਿਓ, ਬੱਚਿਆਂ ਨੂੰ ਕਹਿੰਦੇ ਜੈ ਕਰਦੇ, ਇਹ ਜੈ ਸ਼ਬਦ ਵੀ ਸਾਡਾ ਹੈ ਹੀ ਨਹੀਂ। ਅਸੀਂ ਗੁਰੂ ਨੂੰ ਨਮਸਕਾਰ ਕਰਦੇ ਹਾਂ, ਅਸੀਂ ਗੁਰੂ ਅੱਗੇ ਸੀਸ ਆ ਕੇ ਭੇਟ ਕਰਦੇ ਹਾਂ, ਸੀਸ ਝੁਕਾਉਂਦੇ ਹਾਂ। ਵੇਖੋ ਵੇਖੀ ਸਾਡੇ ਪਤਾ ਨਹੀਂ ਕਿੱਥੇ ਅਸੀਂ ਸਿੱਖੀ ਦੇ ਸੰਵਿਧਾਨ ਤੋਂ ਇੰਨਾ ਟੁੱਟ ਕੇ ਬੈਠ ਗਏ। ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਅੱਗੇ ਫਿਰ ਜਾ ਕੇ ਚੈਲੰਜ ਖੜਾ ਕਰਦੀਆਂ ਨੇ, ਸਾਡੇ ਅੰਗ ਨੇ ਜੀ ਇਹ। ਫਿਰ ਨਹੁੰ ਮਾਸ ਦਾ ਰਿਸ਼ਤਾ ਵੀ ਅੱਗੇ ਆ ਜਾਂਦਾ। ਪਹਿਲਾਂ ਉਸ ਰੂਪ 'ਚ ਆਏ ਸਨ, ਫਿਰ ਇਸ ਰੂਪ 'ਚ ਆਏ, ਫਿਰ ਇਸ ਰੂਪ 'ਚ ਆਏ, ਫਿਰ ਗੁਰੂ ਨਾਨਕ ਸਾਹਿਬ ਫਿਰ ਸਾਰੀਆਂ ਕਲਾਂ ਲੈ ਕੇ ਦੁਨੀਆ ਉੱਤੇ ਆਏ, ਤੁਹਾਨੂੰ ਆਪਣੇ ਨਾਲ ਤੋਲ ਕੇ ਤੁਹਾਨੂੰ ਬਿਠਾ ਦਿੱਤਾ ਹੈ। ਜਿਹੜੀ ਇਹ ਪੁਜਾਰੀਵਾਦ 'ਚੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੱਢਿਆ ਸੀ, ਫਿਰ ਅਸੀਂ ਉੱਥੇ ਆ ਕੇ ਅੜ ਗਏ। ਮੈਂ ਛੋਟੀਆਂ ਛੋਟੀਆਂ ਗੱਲਾਂ ਬੇਸ਼ੱਕ ਫਰਕ ਕੋਈ ਨਾ ਪਏ, ਪਰ ਗੱਲਾਂ ਬਹੁਤ ਵੱਡੀਆਂ ਨੇ। ਬੱਚੇ ਦੇ ਸਿਰ ਤੇ ਕੇਸਕੀ ਵੀ ਹੁੰਦੀ ਹੈ, ਦਸਤਾਰ ਵੀ ਹੁੰਦੀ ਹੈ, ਬੱਚੇ ਨੂੰ ਧੌਣੋਂ ਫੜ ਫੜ ਕੇ ਜੈ ਕਰਦੇ ਬਾਬੇ ਨੂੰ, ਜੈ ਕਰਦੇ ਬਾਬੇ ਨੂੰ। ਅਸੀਂ ਜੈ ਵਾਲੇ ਹੈ ਹੀ ਨਹੀਂ ਸੀ, ਅਸੀਂ ਫਤਿਹ ਵਾਲੇ ਸੀ, ਅਸੀਂ ਚੜ੍ਹਦੀ ਕਲਾ ਵਾਲੇ ਸੀ। ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਜਦੋਂ ਭੰਗਾਣੀ ਦਾ ਜਦੋਂ ਵੀ ਯੁੱਧ ਵੀ ਜਿੱਤਿਆ ਤੇ ਮਾਲਕ ਨੇ ਉਦੋਂ ਵੀ ਇਹ ਗੱਲ ਕਹੀ ਸੀ ਕਿ ਜੈ ਨਹੀਂ ਹੈ, ਇਹ ਫਤਿਹ ਹੈ ਸਾਡੀ, ਅਸੀਂ ਫਤਿਹ ਕਰਨ ਵਾਲੇ ਹਾਂ। ਅਸੀਂ ਕਿਸੇ ਨੂੰ ਬੁਲਾਈਏ, ਅਸੀਂ ਕਿਸੇ ਦੇ ਸਾਹਮਣੇ ਹੋ ਕੇ ਖੜ੍ਹੇ ਹੋਈਏ ਤੇ ਸਾਡੀ ਸਤਿ ਸ਼੍ਰੀ ਅਕਾਲ ਹੋਏ, ਸਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਏ। ਇਹ ਜੈ ਸ਼ਬਦ ਸਾਡਾ ਨਹੀਂ ਹੈ, ਇਹ ਇਸ ਇਹ ਸੁੱਖਣਾ ਸ਼ਬਦ ਸਾਡਾ ਨਹੀਂ ਹੈ। ਪਹਿਲੀ ਗੱਲ ਤੇ ਅਸੀਂ ਇਹਨਾਂ ਸ਼ਬਦਾਂ ਵਿੱਚੋਂ ਨਿਕਲੀਏ।
ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਫਿਰ ਇਹ ਗੁਲਾਮ ਬਣਾ ਕੇ ਰੱਖਦੀਆਂ ਹਨ, ਅਸੀਂ ਆਪ ਕੁਝ ਨਹੀਂ ਕਰ ਸਕਦੇ। ਫਿਰ ਜਦੋਂ ਗੁਰੂ ਨਾਲ ਪ੍ਰੇਮ ਕੀਤਾ, ਮਾਲਕ ਜੀ ਤੇਰੇ ਹੋ ਕੇ ਜੀ ਰਹੇ ਆ, ਤੇਰੀ ਬਾਣੀ ਨੂੰ ਪੜ੍ਹ ਕੇ ਜੀ ਰਹੇ ਆ, ਤੇਰੀ ਬਾਣੀ ਦੇ ਆਸ਼ੇ ਅਨੁਸਾਰ ਜੀ ਰਹੇ ਆ, ਹੁਣ ਵਾਧਾ ਆਏ ਘਾਟਾ ਆਏ ਰੱਖਣਾ ਹੁਣ ਤੂੰ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਯਾਦ ਰੱਖਣਾ, ਜਦੋਂ ਇਨਸਾਨ ਪ੍ਰੇਮ